ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਆਪਾਂ ਪੜ੍ਹਦੇ ਹਾਂ ਰਾਈਟਰ ਜਸਵੀਰ ਕੌਰ ਧਾਲੀਵਾਲ ਦੀ ਕਹਾਣੀ ਧੀਆਂ ਦੇ ਲੇਖ, ਭਾਗ ਅਗਲਾ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਅਗਲੇ ਦਿਨ ਸਵੇਰੇ ਪਹਿਲਾਂ ਮਨਜੀਤ ਉੱਠ ਕੇ ਰਸੋਈ ਵਿੱਚ ਆ ਗਈ। ਬਲਵਿੰਦਰ ਵੀ ਥੋੜ੍ਹੀ ਦੇਰ ਬਾਅਦ ਤਿਆਰ ਹੋ ਕੇ ਆ ਗਿਆ। ਕਹਿਣ ਲੱਗਾ, ਮਨਜੀਤ ਚੱਲ ਪਹਿਲਾਂ ਗੁਰਦੁਆਰਾ ਸਾਹਿਬ ਜਾ ਕੇ ਅਰਦਾਸ ਕਰਾ ਆਈਏ। ਉਹ ਦੋਵੇਂ ਗੁਰਦੁਆਰਾ ਸਾਹਿਬ ਜਾਣ ਲੱਗੇ ਤਾਂ ਜਗਦੀਪ ਵੀ ਨਾਲ ਹੀ ਜਾਣ ਲਈ ਤਿਆਰ ਹੋ ਕੇ ਆ ਗਿਆ। ਫਿਰ ਉਹ ਤਿੰਨੇ ਜਾਣੇ ਗੁਰਦੁਆਰਾ ਸਾਹਿਬ ਨੂੰ ਚਲੇ ਗਏ। ਮੁੜਦੇ ਹੋਏ ਬਲਵਿੰਦਰ ਨੇ ਰਸਤੇ ਵਿੱਚ ਪੁੱਛਿਆ ਕਿ ਪੁੱਤ, ਰੋਜ਼ ਹੀ ਜਾਂਦਾ ਤੂੰ ਗੁਰਦੁਆਰਾ ਸਾਹਿਬ? ਜਗਦੀਪ, ਹਾਂਜੀ ਡੈਡੀ ਜੀ, ਪੰਦਰਾਂ ਦਿਨ ਪਹਿਲਾਂ ਤੱਕ ਤਾਂ ਮੈਂ ਤੇ ਗੁਰੀ ਰੋਜ਼ ਹੀ ਜਾਂਦੇ ਸੀ। ਫਿਰ ਗੁਰੀ ਦੀ ਸਿਹਤ ਠੀਕ ਨਹੀਂ ਸੀ, ਫਿਰ ਨਹੀਂ ਜਾ ਹੋਇਆ। ਗੱਲਾਂ ਕਰਦੇ ਉਹ ਤਿੰਨੇ ਜਾਣੇ ਘਰੇ ਵਾਪਸ ਆ ਗਏ। ਖੁਸ਼ੀ ਆਉਂਦਿਆਂ ਨੂੰ ਚਾਹ ਪਾ ਕੇ ਲੈ ਆਈ ਤੇ ਸਾਰਿਆਂ ਨੂੰ ਚਾਹ ਫੜਾ ਕੇ ਆਪ ਬੈਠਕ ਦੀ ਸਫ਼ਾਈ ਕਰਨ ਲੱਗ ਗਈ। ਜਗਦੀਪ ਨੂੰ ਫਿਰ ਮਖੌਲ ਕਰਨ ਦਾ ਮੌਕਾ ਮਿਲ ਗਿਆ। ਖੁਸ਼ੀ, ਤੂੰ ਅੱਜ ਆਪਣਾ ਮੂੰਹ ਸਿਰ ਸਵਾਰ ਲੈ। ਅਗਲਿਆਂ ਨੇ ਬੈਠਕ ਨੂੰ ਨਹੀਂ, ਤੈਨੂੰ ਦੇਖਣ ਆਉਣਾ। ਖੁਸ਼ਪ੍ਰੀਤ ਨੇ ਵੀ ਹੱਸਦੀ ਹੋਈ ਨੇ ਜਵਾਬ ਦਿੱਤਾ ਕਿ ਆਜੋ ਭਾਜੀ, ਤੁਸੀਂ ਕਰ ਲਓ ਸਫ਼ਾਈ, ਫਿਰ ਮੈਂ ਤਿਆਰ ਹੋ ਜਾਂਦੀ ਆਂ। ਜਗਦੀਪ, ਲੈ ਖੁਸ਼ੀ ਭੈਣ ਮੇਰੀਏ, ਇਹਦੇ 'ਚ ਕੀ ਆ, ਮੈਂ ਕਰ ਦਿੰਦਾ ਸਫ਼ਾਈ। ਤੂੰ ਰਹਿਣ ਦੇ, ਕੋਈ ਹੋਰ ਕੰਮ ਕਰ ਲਾ। ਖੁਸ਼ੀ, ਨਹੀਂ ਭਾਜੀ, ਮੈਂ ਤਾਂ ਮਖੌਲ 'ਚ ਕਿਹਾ ਸੀ। ਮੈਂ ਕਰ ਲੈਣਾ ਸਾਰਾ ਕੰਮ ਕਾਜ। ਤੁਸੀਂ ਬਸ ਆਪਣੀ ਮੈਡਮ ਜੀ ਨੂੰ ਜਗਾ ਦਿਓ, ਸੱਤ ਵੱਜਣ ਵਾਲੇ ਨੇ। ਮਨਜੀਤ, ਕੁੜੇ ਖੁਸ਼ੀ, ਆਰਾਮ ਕਰ ਲੈਣ ਦੇ ਆਪਣੀ ਭੈਣ ਨੂੰ ਤੂੰ। ਉਹ ਤੋਂ ਹੁਣੇ ਕੀ ਕਰਾਉਣਾ? ਖੁਸ਼ੀ, ਮੈਂ ਨਹੀਂ ਕੁਝ ਵੀ ਕਰਾਉਣਾ, ਬਸ ਤੁਹਾਡੇ ਕੋਲ ਆ ਕੇ ਬੈਠ ਜਾਊਗੀ। ਕੱਲ੍ਹ ਦੀ ਆ ਕੇ ਕਮਰੇ ਵਿੱਚ ਹੀ ਬੈਠੀ ਆ। ਇਸ ਤਰ੍ਹਾਂ ਹੀ ਹਾਸਾ ਠੱਠਾ ਕਰਦਿਆਂ ਕਦੋਂ ਦਸ ਵੱਜ ਗਏ, ਪਤਾ ਹੀ ਨਹੀਂ ਲੱਗਿਆ। ਪਹਿਲਾਂ ਜਿੰਦਰ ਤੇ ਰਾਜੋ ਆ ਗਏ।
ਫਿਰ ਮਗਰ ਹੀ ਸ਼ਿੰਦਰ ਹੁਣੀਂ ਆ ਗਏ। ਖੁਸ਼ੀ ਤੇ ਮਨਜੀਤ ਸਾਰਿਆਂ ਦੀ ਆਓ-ਭਗਤ ਕਰਨ ਲੱਗੀ। ਫਿਰ ਕਿਰਨ ਨੇ ਖੁਸ਼ੀ ਨੂੰ ਤਿਆਰ ਹੋਣ ਨੂੰ ਕਿਹਾ ਤੇ ਖ਼ੁਦ ਰਸੋਈ ਵਿੱਚ ਕੰਮ ਕਰਨ ਚਲੀ ਗਈ। ਗਿਆਰਾਂ ਵਜੇ ਤੱਕ ਮਹਿਮਾਨ ਆ ਗਏ। ਮੁੰਡਾ ਰਾਜਵੰਤ, ਉਸਦੀ ਮੰਮੀ ਜੀ, ਭੈਣ ਤੇ ਜੀਜਾ, ਇੱਕ ਨਾਲ ਵਿਚੋਲਾ ਆਇਆ ਸੀ। ਸਾਰਿਆਂ ਦਾ ਨਿੱਘਾ ਸਵਾਗਤ ਕੀਤਾ ਗਿਆ ਤੇ ਬੈਠਕ ਵਿੱਚ ਬਿਠਾਇਆ ਗਿਆ। ਥੋੜ੍ਹੀ ਦੇਰ ਬਾਅਦ ਕਿਰਨ ਤੇ ਖੁਸ਼ੀ ਚਾਹ ਲੈ ਕੇ ਆ ਗਈਆਂ। ਚਾਹ ਪੀਣ ਤੋਂ ਬਾਅਦ ਵਿਚੋਲੇ ਨੇ ਰਾਜਵੰਤ ਨੂੰ ਖੁਸ਼ੀ ਬਾਰੇ ਪੁੱਛਿਆ। ਉਹਨੇ ਹਾਂ ਕਰ ਦਿੱਤੀ। ਮਨਜੀਤ ਨੇ ਰਾਜਵੰਤ ਦੀ ਮੰਮੀ ਨੂੰ ਕਿਹਾ, ਜੇ ਭੈਣ ਤੁਸੀਂ ਖੁਸ਼ੀ ਨੂੰ ਕੁਝ ਪੁੱਛਣਾ ਤਾਂ ਪੁੱਛ ਸਕਦੇ ਓ। ਉਹਨਾਂ ਅੱਗੇ ਰਾਜਵੰਤ ਨੂੰ ਕਹਿ ਦਿੱਤਾ ਕਿ ਪੁੱਤ ਜਾਓ, ਤੂੰ ਤੇ ਖੁਸ਼ੀ ਨੇ ਕੁਝ ਇੱਕ ਦੂਜੇ ਨੂੰ ਪੁੱਛਣਾ ਪੁੱਛ ਲਓ। ਰਾਜਵੰਤ ਨੇ ਵੀ ਕਹਿ ਦਿੱਤਾ ਕਿ ਨਹੀਂ ਮੰਮੀ ਜੀ, ਮੈਂ ਨਹੀਂ ਕੁਝ ਵੀ ਪੁੱਛਣਾ। ਬਲਵਿੰਦਰ ਨੇ ਵਿਚੋਲੇ ਨੂੰ ਪੁੱਛਿਆ ਕਿ ਰੋਕੇ ਦੀ ਤਰੀਕ ਕਦੋਂ ਦੀ ਰੱਖਣੀ ਆ। ਉਹ ਜਾ ਕੇ ਰਾਜਵੰਤ ਦੀ ਮੰਮੀ ਨੂੰ ਪੁੱਛਣ ਲੱਗਾ। ਉਹਨਾਂ ਨੇ ਹੁਣ ਹੀ ਰੋਕਾ ਕਰਨ ਨੂੰ ਕਹਿ ਦਿੱਤਾ। ਰਾਜਵੰਤ ਤੇ ਖੁਸ਼ਪ੍ਰੀਤ ਨੂੰ ਕੁਰਸੀਆਂ 'ਤੇ ਬਿਠਾ ਕੇ ਉਸੇ ਵਕਤ ਰੋਕੇ ਦੀ ਰਸਮ ਕਰ ਦਿੱਤੀ। ਸਭ ਨੇ ਇੱਕ ਦੂਜੇ ਨੂੰ ਵਧਾਈਆਂ ਦਿੱਤੀਆਂ। ਦੁਪਹਿਰ ਦੀ ਰੋਟੀ ਖਾਣ ਤੋਂ ਬਾਅਦ ਰਾਜਵੰਤ ਹੁਣੀਂ ਚਲੇ ਗਏ। ਜਿੰਦਰ ਤੇ ਰਾਜੋ ਵੀ ਚਲੇ ਗਏ। ਗੁਰੀ ਨੂੰ ਬੁਖ਼ਾਰ ਹੋ ਗਿਆ ਸੀ। ਜਗਦੀਪ ਉਹਨੂੰ ਦੁਬਾਰਾ ਡਾਕਟਰ ਦੇ ਲੈ ਗਿਆ। ਸ਼ਿੰਦਰ ਹੁਣੀਂ ਬੈਠ ਕੇ ਗੱਲਾਂ ਕਰਨ ਲੱਗੇ। ਸ਼ਿੰਦਰ: ਮਨਜੀਤ, ਗੁਰੀ ਤਾਂ ਬਹੁਤੀ ਕਮਜ਼ੋਰ ਲੱਗਦੀ ਆ। ਮਨਜੀਤ: ਭੈਣ, ਇਹਨੂੰ ਕੁਝ ਖਾਧਾ-ਪੀਤਾ ਹਜ਼ਮ ਨਹੀਂ ਆਉਂਦਾ। ਉੱਤੋਂ ਸਹੁਰੇ ਦਾ ਸੁਭਾਅ ਬਹੁਤ ਭੈੜਾ, ਟਿਕਣ ਹੀ ਨਹੀਂ ਦਿੰਦਾ। ਰੱਬ ਦਾ ਸ਼ੁਕਰ ਆ ਜਗਦੀਪ ਕੁੜੀ ਦੇ ਸਾਹਾਂ ਵਿੱਚ ਸਾਹ ਲੈਂਦਾ, ਨਹੀਂ ਤਾਂ ਕਿਸੇ ਪਾਸੇ ਜੋਗੇ ਨਹੀਂ ਰਹਿਣਾ ਸੀ।
ਸ਼ਿੰਦਰ ਕਹਿਣ ਲੱਗੀ, ਹਰਿੰਦਰ ਦੇ ਡੈਡੀ ਨੂੰ ਬੱਸ ਜ਼ਮੀਨ ਹੀ ਦਿਖ ਗਈ, ਨਹੀਂ ਬਲਵਿੰਦਰ ਦਾ ਤਾਂ ਮਨ ਨਹੀਂ ਸੀ ਇਸ ਰਿਸ਼ਤੇ ਨੂੰ। ਬਲਵਿੰਦਰ: ਨਹੀਂ ਭੈਣ, ਭਾਜੀ ਦੀ ਕੋਈ ਗ਼ਲਤੀ ਨੀ। ਜਗਦੀਪ ਖਰਾ ਸੋਨਾ ਜਮਾਂ ਆਪਣੇ ਹਰਿੰਦਰ ਹੁਣਾਂ ਵਰਗਾ। ਪਿਆਰ ਵੀ ਆਪਣਾ ਸਾਰਿਆਂ ਦਾ ਬਹੁਤ ਕਰਦਾ। ਸ਼ਿੰਦਰ ਨੂੰ ਰਾਜਵੰਤ ਦੀ ਮੰਮੀ ਕੁਝ ਜ਼ਿਆਦਾ ਹੀ ਬੋਲਣ ਵਾਲੀ ਲੱਗੀ। ਬਲਵਿੰਦਰ: ਹਾਂ ਭੈਣ, ਸਾਲਾਂ ਤੋਂ ਲੁਧਿਆਣੇ ਸ਼ਹਿਰ ਵਿੱਚ ਰਹਿੰਦੇ ਨੇ, ਫ਼ਰਕ ਹੁੰਦਾ ਰਹਿਣ-ਸਹਿਣ ਦਾ। ਸ਼ਿੰਦਰ: ਨਾ ਮਨਜੀਤ ਆਈ ਨੂੰ ਸ਼ਹਿਰ ਵਿੱਚ ਵੀਹ ਸਾਲ ਹੋਗੇ, ਇਹਦਾ ਤਾਂ ਫ਼ਰਕ ਨੀ ਪਿਆ। ਬਲਵਿੰਦਰ: ਭੈਣ ਸਭ ਦੇ ਆਪੋ-ਆਪਣੇ ਸੁਭਾਅ ਹੁੰਦੇ ਨੇ। ਹਰਿੰਦਰ: ਮੰਮੀ, ਥੋਨੂੰ ਤਾਂ ਨਾ ਕੋਈ ਪਸੰਦ ਨੀ ਆਉਂਦਾ, ਹਰ ਕਿਸੇ ਵਿੱਚ ਨੁਕਸ ਕੱਢੀ ਜਾਂਦੇ ਓ। ਮੰਮੀ, ਚੱਲੀਏ ਪਿੰਡ ਨੂੰ, ਮੈਂ ਕਿਰਨ ਨੂੰ ਬੁਲਾ ਲਿਆਵਾਂ। ਹਰਿੰਦਰ ਉੱਠ ਕੇ ਪੌੜੀਆਂ ਚੜ੍ਹਨ ਲੱਗੇ ਨੇ ਜਗਦੀਪ ਨੂੰ ਫ਼ੋਨ ਲਾ ਕੇ ਗੁਰੀ ਦੀ ਸਿਹਤ ਬਾਰੇ ਪੁੱਛਿਆ। ਜਗਦੀਪ: ਕਿਵੇਂ ਆ ਹੁਣ ਗੁਰੀ? ਜਗਦੀਪ: ਹਾਂਜੀ ਵੀਰੇ, ਡਾਕਟਰ ਨੇ ਗਲੂਕੋਜ਼ ਲਗਾ ਦਿੱਤਾ, ਹੁਣ ਤਾਂ ਸੁੱਤੀ ਪਈ ਆ। ਹਰਿੰਦਰ: ਕੀ ਕਹਿੰਦੀ ਡਾਕਟਰ? ਮੰਮੀ ਜਾਂ ਮਾਮੀ ਜੀ ਨੂੰ ਛੱਡ ਕੇ ਜਾਵਾਂ? ਜਗਦੀਪ: ਨਹੀਂ ਵੀਰੇ, ਕਹਿੰਦੇ ਸੀ ਦੋ ਘੰਟੇ ਤੱਕ ਭੇਜ ਦੇਣਗੇ ਘਰ, ਬੀ ਪੀ ਘਟਿਆ ਕਰਕੇ ਰੱਖ ਲਿਆ ਸੀ ਬੱਸ। ਅਸੀਂ ਆ ਜਾਣਾ, ਤੁਸੀਂ ਫ਼ਿਕਰ ਨਾ ਕਰੋ। ਕਿਰਨ: ਹਰਿੰਦਰ ਠੀਕ ਆ ਹੁਣ ਗੁਰੀ? ਹਰਿੰਦਰ: ਹਾਂ ਠੀਕ ਆ ਤੇ ਕਿਰਨ ਨੂੰ ਜਾਣ ਨੂੰ ਕਿਹਾ। ਖੁਸ਼ੀ ਤੇ ਕਿਰਨ ਵੀ ਹਰਿੰਦਰ ਦੇ ਨਾਲ ਹੀ ਥੱਲੇ ਆ ਗਈਆਂ। ਪੰਜ ਕੁ ਵੱਜਦੇ ਨੂੰ ਹਰਿੰਦਰ ਹੁਣੀ ਵੀ ਚਲੇ ਗਏ। ਖੁਸ਼ੀ ਰਸੋਈ ਸਮੇਟਣ ਲੱਗ ਗਈ। ਬਲਵਿੰਦਰ ਤੇ ਮਨਜੀਤ ਹਾਲ ਵਿੱਚ ਹੀ ਬੈਠੇ ਸੀ ਕਿ ਖੁਸ਼ਪ੍ਰੀਤ ਦੇ ਵਿਚੋਲੇ ਦਾ ਫ਼ੋਨ ਆ ਗਿਆ। ਕਹਿਣ ਲੱਗਾ, ਵਧਾਈਆਂ ਹੋਣ ਜੀ ਕਿ ਰਾਜਵੰਤ ਦੀ ਮੰਮੀ ਜੀ ਅਗਲੇ ਐਤਵਾਰ ਦਾ ਵਿਆਹ ਰੱਖਣ ਨੂੰ ਕਹਿੰਦੇ ਨੇ। ਉਹ ਸੁਣ ਕੇ ਹੈਰਾਨ ਹੋ ਗਿਆ। ਬਲਵਿੰਦਰ: ਇਹ ਤਾਂ ਬਹੁਤ ਜਲਦੀ ਆ ਜੀ, ਮੈਂ ਸਲਾਹ ਕਰਕੇ ਦੱਸਦਾਂ। ਮਨਜੀਤ ਨੇ ਤਾਂ ਸੁਣ ਲਿਆ ਸੀ, ਉਹ ਵੀ ਹੈਰਾਨ ਹੋ ਕੇ ਬੋਲੀ, ਇੰਨੀ ਕਾਹਲੀ ਆ?
ਆਪਾਂ ਤਾਂ ਪਹਿਲਾਂ ਹੀ ਨਵੰਬਰ ਦਾ ਵਿਆਹ ਕਰਨ ਲਈ ਕਿਹਾ ਸੀ। ਬਲਵਿੰਦਰ ਨੇ ਜਿੰਦਰ ਨੂੰ ਫ਼ੋਨ ਲਾ ਲਿਆ ਕਿਉਂਕਿ ਵਿਚੋਲਾ ਜਿੰਦਰ ਦਾ ਜਾਣਕਾਰ ਸੀ। ਬਲਵਿੰਦਰ: ਜਿੰਦਰ ਯਾਰ, ਪਤਾ ਕਰ ਵਿਚੋਲੇ ਤੋਂ ਵਿਆਹ ਦੀ ਇੰਨੀ ਕਾਹਲੀ ਕਾਹਤੋਂ ਪਈ ਆ? ਅਗਲੇ ਐਤਵਾਰ ਦਾ ਕਹੀ ਜਾਂਦੇ ਨੇ। ਜਿੰਦਰ: ਇੰਨੀ ਛੇਤੀ ਭਾਜੀ, ਮੈਂ ਕਰਦਾਂ ਪਤਾ। ਬਲਵਿੰਦਰ: ਹੋਰ ਕੀ, ਮੇਰਾ ਤਾਂ ਹਾਲੇ ਨਵੰਬਰ ਵਿੱਚ ਮਨ ਆ ਵਿਆਹ ਕਰਨ ਦਾ। ਜਿੰਦਰ ਨੇ ਇਹ ਕਹਿ ਕੇ ਕਿ ਭਾਜੀ ਮੈਂ ਪਤਾ ਕਰਦਾਂ ਤੇ ਫ਼ੋਨ ਕੱਟ ਦਿੱਤਾ।